ਪਰਿਵਾਰ ਨਾਲ ਵੋਟ ਪਾਉਣ ਆਏ ਨੇ ਗੁਰਦਾਸਪੁਰ ਤੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ, ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਵੋਟ ਪਾਉਣ ਲਈ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਮਾਹੌਲ ਅ, ਸ਼ਾਂਤਮਈ ਮਾਹੌਲ ਹੈ, ਬਹੁਤ ਵਧੀਆ ਮਾਹੌਲ ਲੱਗ ਰਿਹਾ ਜੀ। ਮੈਂ ਹਰੇਕ ਨੂੰ ਇਹ ਅਪੀਲ ਕਰਾਂਗਾ ਕਿ ਸ਼ਾਂਤਮਈ ਤਰੀਕੇ ਨਾਲ ਵੋਟ ਪਾਈ ਜਾਵੇ। ਇਹ ਹਰ ਇੱਕ ਦਾ ਸੰਵਿਧਾਨਿਕ ਹੱਕ ਹੈ ਜੀ, ਤੇ ਜਿਹਨੇ ਵੀ ਕੰਮ ਕੀਤੇ, ਕੰਮਾਂ ਦੇ ਆਧਾਰ ਤੇ ਵੋਟ ਪਾਈ ਜਾਵੇ। ਠੀਕ ਹੈ ਜੀ। ਅਸੀਂ ਮੈਂ ਪੂਰੇ ਪਰਿਵਾਰ ਨਾਲ ਅੱਜ ਵੋਟ ਪਾਉਣ ਆਇਆ ਜੀ, ਪੂਰੇ ਪਰਿਵਾਰ ਨਾਲ ਵੋਟ ਪਾਉਣ ਆਇਆ ਜੀ। ਤੇ ਮੈਂ ਇਹੋ ਕਹੂੰਗਾ, ਹੁਣ ਇਸ ਤੋਂ ਬਾਅਦ ਸਾਰੇ ਆਪਣਾ ਅ, ਬੂਥਾਂ ਦੀ ਚੈਕਿੰਗ ਵੀ ਕਰਨ ਵਾਸਤੇ ਜਾਣਾ ਹੈ ਜੀ, ਜੋ ਡਿਊਟੀ ਆਪਣੀ ਨਿਭਾਵਾਂਗੇ।
ਤੇ ਹਾਂਜੀ ਭਾਜੀ, ਕਿਸ ਚੇਅਰਮੈਨ ਬਣਨ ਤੋਂ ਬਾਅਦ ਅ, ਪਹਿਲੀ ਵਾਰ ਤੁਸੀਂ, ਪਹਿਲਾਂ ਵੀ ਵੋਟ ਪਾਈ ਹੋਏਗੀ, ਪਰ ਜਦੋਂ ਇਹ ਚੇਅਰਮੈਨ ਪਹਿਲੀ ਵਾਰ, ਤੇ ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ ਫੀਲਿੰਗ ਹੈ ਜੀ। ਅਸੀਂ ਆਪਣੀ ਪਾਰਟੀ ਨੂੰ ਜਿਤਾਉਣਾ ਹੈ, ਉਹਨਾਂ ਨੂੰ ਵੋਟ ਜ਼ਰੂਰ ਅਸੀਂ ਸ਼ੈਰੀ ਕਲਸੀ ਜੀ ਨੂੰ ਕਰਨੀ ਹੈ ਤੇ ਅਪੀਲ ਕਰਾਂਗੇ ਸਭ ਨੂੰ ਕਿ ਉਹਨਾਂ ਨੂੰ ਜ਼ਰੂਰ ਜਿਤਾਇਆ ਜਾਵੇ, ਸਾਰੇ ਵੋਟ ਕਰਨ।
ਹਾਂਜੀ ਭੈਣ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ? ਬਹੁਤ ਵਧੀਆ।
ਠੀਕ ਲੱਗਦਾ।
ਤੇ ਭੈਣ ਜੀ, ਤੁਸੀਂ ਅ, ਅੰਗਹੀਨ ਹੋ, ਫਿਰ ਵੀ ਵੋਟ ਪਾਉਣ ਆਏ ਹੋ ਤੇ- ਤੇ ਕੀ ਕਹੋਗੇ?
ਬਹੁਤ ਵਧੀਆ ਜੀ, ਇਹ ਤੇ ਮੇਰਾ ਅਧਿਕਾਰ ਹੈ ਵੋਟ ਪਾਉਣ ਦਾ, ਤੇ ਮੈਨੂੰ ਜ਼ਰੂਰ ਆਉਣਾ ਚਾਹੀਦਾ ਵੋਟ ਪਾਉਣ। ਵਧੀਆ ਲੱਗਾ ਮੈਨੂੰ ਵੋਟ ਪਾਉਣ।
ਤੁਹਾਡੀ ਬੜੀ ਹਿੰਮਤ ਹੈ ਕਿ ਨਾ ਚੱਲਦੇ ਹੋਏ ਫਿਰ ਵੀ ਤੁਸੀਂ ਵੀਲ ਚੇਅਰ ਤੇ ਵੋਟ ਪਾਉਣ ਆਏ ਹੋ।
ਹਾਂਜੀ।
ਤੇ ਹੈਗਾ ਮੁੱਦਾ ਮਾਈਂਡ ਵਿੱਚ, ਦਿਮਾਗ ਵਿੱਚ ਵੀ ਇਸ ਤਰ੍ਹਾਂ ਦੀ ਪਾਰਟੀ ਜਾਂ ਲੀਡਰ ਆਉਣਾ ਚਾਹੀਦਾ ਜੋ ਕਿ ਸਾਰਿਆਂ ਦਾ ਭਲਾ ਕਰੇ ਜਾਂ ਕੰਮ ਕਰੇ?
ਹਾਂਜੀ ਇਸ ਤਰ੍ਹਾਂ ਦਾ ਹੀ ਚਾਹੁੰਦੇ ਆ ਜੀ ਵੀ ਅਗਾਂਹ ਲੀਡਰ ਵਧੀਆ ਹੋਣਾ ਚਾਹੀਦਾ, ਜਿਹੜਾ ਵੀ ਵਧੀਆ ਦੇਸ਼ ਨੂੰ ਲੈ ਕੇ ਚੱਲੇ।
ਕਿਸ ਤਰ੍ਹਾਂ ਦਾ ਚਾਹੁੰਦੇ?
ਇਹੀ ਮੇਰਾ ਕਹਿਣਾ ਜੀ।
ਤੇ ਕੀ ਨਾਂ ਕੀ ਹੈ?
ਮੇਰਾ ਨਾਮ ਵੀਰ ਕੌਰ ਹੈ।
ਪਿੰਡ?
ਪਿੰਡ ਭੋਲੇ ਕੀ।
ਠੀਕ।
ਹਾਂਜੀ ਹਾਂਜੀ ਮੈਂ ਗੁਰਜੀਤ ਸਿੰਘ ਪਿੰਡ ਭੀੜੇ ਤੋਂ ਬੋਲ ਰਿਹਾ ਜੀ। ਅਹ ਸਾਡੇ ਨਗਰ ਨਿਵਾਸੀ ਸਾਰੇ ਬੜੇ ਪ੍ਰੇਮ ਨਾਲ, ਪਿਆਰ ਨਾਲ ਜਿਹੜਾ ਵੋਟਾਂ ਦਾ ਅੱਜ ਤਿਉਹਾਰ ਮਨਾ ਰਹੇ ਆ। ਸਾਡੇ ਪਿੰਡ ਦੇ ਵਿੱਚ ਬੜੀ ਏਕਤਾ ਤੇ ਬੜੀ ਸਾ- ਪਿਆਰ ਆ। ਸਾਰਾ ਕੁਛ ਆਪਣੇ ਆਪਣੇ, ਚਲੋ ਪਾਰਟੀਆਂ ਦੇ ਆਪਣੇ ਆਪਣੇ ਹੁੰਦੇ ਨੇ, ਤੇ ਬੜੀ ਏਕਤਾ ਦੇ ਨਾਲ, ਬੜੇ ਪ੍ਰੇਮ ਨਾਲ, ਪਿਆਰ ਨਾਲ ਸਾਡੀਆਂ ਵੋਟਾਂ ਪੈ ਰਹੀਆਂ। ਸਾਡੇ ਸੁੱਖ ਸ਼ਾਂਤੀ ਆ ਅੰਦਰ ਵੀ ਬਾਹਰ। ਅਸੀਂ ਆਮ ਆਦਮੀ ਪਾਰਟੀ ਵੱਲੋਂ ਬੈਠੇ ਆ ਤੇ ਦੂਸਰੀਆਂ ਪਾਰਟੀਆਂ ਬੈਠੀਆਂ, ਬੜੇ ਅਮਨ ਅਮਾਨ ਦੇ ਨਾਲ ਸਾਰੇ ਪ੍ਰੇਮ ਪਿਆਰ ਨਾਲ ਇਕੱਠੇ ਰੋਟੀ ਪਾਣੀ, ਚਾਹ ਪਾਣੀ ਛਕ ਰਹੇ ਨੇ ਤੇ ਬਹੁਤ ਵਧੀਆ ਸ਼ਾਂਤੀ ਨਾਲ ਸਾਰਾ ਕੰਮ ਚੱਲ ਰਿਹਾ।
ਹਾਂਜੀ, ਅਹ, ਲੋਕ ਸਭਾ ਦੀਆਂ ਚੋਣਾਂ ਲਈ ਅੱਜ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦਾ ਪਿੰਡ ਤੁਹਾਡੇ ਲਈ ਚੱਲ
ਬਹੁਤ ਵਧੀਆ ਮਾਹੌਲ ਹੈ ਜੀ, ਸ਼ਾਂਤਮਈ ਵੋਟਾਂ ਪੈ ਰਹੀਆਂ ਜੀ, ਕਿਸੇ ਤੋਂ ਕੋਈ ਰੌਲਾ ਨਹੀਂ ਹੈਗਾ ਜੀ। ਬਹੁਤ ਵਧੀਆ ਮਾਹੌਲ ਹੈਗਾ ਜੀ, ਸਭ ਕੁਝ ਸ਼ਾਂਤਮਈ ਚੱਲ ਰਿਹਾ ਜੀ। VOTING ਲੋਕ ਆ ਰਹੇ ਨੇ, ਪਾ ਰਹੇ ਨੇ। ਹਾਂਜੀ।
ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਇੱਕ ਦੇ ਆਮ ਆਦਮੀ ਬੂਥ ਉੱਪਰ, ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਵਲੰਟੀਅਰ ਅਤੇ ਆਗੂ ਨੇ ਤੇ ਕਿਸ ਤਰ੍ਹਾਂ ਦਾ ਅੱਜ ਇਲੈਕਸ਼ਨ ਚੱਲ ਰਹੀ, ਕਿਸ ਤਰ੍ਹਾਂ ਦੀ ਚੱਲ ਰਹੀ ਜੀ?
ਵਧੀਆ ਜੀ, ਇਲੈਕਸ਼ਨ ਦਾ ਮਾਹੌਲ ਤਾਂ ਬੜਾ ਵਧੀਆ, ਠੀਕ ਚੱਲਣ ਡਿਆ, ਵੋਟਾਂ ਚੰਗੀਆਂ ਪੈਣ ਡੀਆਂ ਸਵੇਰ ਦਾ, ਠੀਕ ਹੈ।
ਅਮਨ ਸ਼ਾਂਤੀ ਨਾਲ ਸਾਰਾ ਕੁਝ ਚੱਲ ਰਿਹਾ?
ਅਮਨ ਸ਼ਾਂਤੀ ਨਾਲ, ਬਿਲਕੁਲ ਸਹੀ।
ਪੀਸਫੁਲੀ?
ਹਾਂਜੀ ਹਾਂਜੀ, ਪੀਸਫੁਲੀ।
ਹਾਂਜੀ, ਕਿਸ ਤਰ੍ਹਾਂ ਦਾ ਚੱਲ ਰਿਹਾ ਜੀ? ਠੀਕ ਹੈ ਜੀ, ਬਹੁਤ ਵਧੀਆ ਚੱਲ ਰਿਹਾ।
ਹਾਂਜੀ ਡਾਕਟਰ ਸਾਹਿਬ, ਕਿੱਦਾਂ ਚੱਲ ਰਿਹਾ?
ਬਿਲਕੁਲ ਵਧੀਆ ਚੱਲ ਰਿਹਾ ਜੀ, ਸਾਰੇ ਬੂਥ ਬਿਲਕੁਲ ਸ਼ਾਂਤਮਈ ਚੱਲ ਰਹੇ ਨੇ।
ਕੋਈ ਸ਼ੋਰ
ਕਿਸੇ ਨੂੰ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਤੰਗ ਨਹੀਂ ਹੋ ਰਿਹਾ, ਕੋਈ ਪ੍ਰਫਾ- ਪ੍ਰਸ਼ਾਸਨ ਵੱਲੋਂ ਕੋਈ ਤੰਗੀ ਨਹੀਂ ਆ, ਕਿਸੇ ਪਾਰਟੀ ਵੱਲੋਂ ਕੋਈ ਤੰਗੀ ਨਹੀਂ, ਬਿਲਕੁਲ ਵਧੀਆ ਚੱਲ ਰਿਹਾ।
ਬਹੁਤ ਵਧੀਆ ਭਾਈ, ਸ਼ਾਂਤਮਈ ਨਾਲ ਵੋਟਾਂ ਪੈ ਰਹੀਆਂ ਨੇ ਤੇ ਬਹੁਤ ਹੀ ਵਧੀਆ ਵੀ ਚਲੋ ਜਿਹੜਾ ਵੀ ਕਿਸੇ ਪਾਰਟੀ ਨੂੰ ਜਿਹਨੂੰ ਬਿਲੋਂਗ ਕਰਦਾ, ਆਪਣੇ ਸ਼ਾਂਤਮਈ ਨਾਲ ਵੋਟ ਪਾ ਕੇ ਤੇ ਆਪਣੇ ਘਰ ਜਾ ਕੇ ਜਾ ਰਹੇ।
ਰੰਧਾਵਾ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਕਿ ਕਿਵੇਂ ਚੱਲ ਰਹੀ ਹੈ ਇਲੈਕਸ਼ਨ?
ਮਾਹੌਲ ਵਧੀਆ ਜੀ, ਬਹੁਤ ਸੋਹਣੀ ਇਲੈਕਸ਼ਨ ਚੱਲ ਰਹੀ ਹੈ। ਬੜੇ ਜੋਸ਼ੋ ਖਰੋਸ਼ ਨਾਲ ਲੋਕ ਆਉਣ ਡਏ ਆ ਘਰਾਂ ਤੋਂ, ਬੜਾ ਉਤਸ਼ਾਹ ਹੈ ਲੋਕਾਂ 'ਚ। ਇਹ ਆ ਕਿ ਪਰਮਾਤਮਾ ਭਲੀ ਕਰੇ, ਸਭ ਤੋਂ ਵੱਡੀ ਲੀਡ ਤੇ ਰੰਧਾਵਾ ਸਾਹਿਬ ਨੂੰ ਜਿਤਾ ਕੇ ਘੱਲਾਂਗੇ।
ਵਾਰਡ ਨੰਬਰ ਇੱਕ ਵਿੱਚ ਨਾ ਅਮਨ ਸ਼ਾਂਤੀ ਨਾਲ ਬਹੁਤ ਵਧੀਆ ਮਾਹੌਲ ਆ, ਕੋਈ ਕਿਸੇ ਨਾਲ ਗੁੱਸਾ ਨਾਰਾਜ਼ਗੀ ਨਹੀਂ ਹੈਗੀ, ਆਪੋ ਆਪਣੀਆਂ ਵੋਟਾਂ ਪਾਉਂਦੇ ਆ ਸਾਰੇ।
ਹਾਂਜੀ, ਅਹ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅੰਜਨਦੀਪ ਸਿੰਘ।
ਕਿਹੜਾ ਪਿੰਡ?
ਦਾਦੂ ਜੋਤ।
ਤੇ ਪਹਿਲੀ ਵਾਰ ਵੋਟ ਪਾ ਕੇ ਆਏ?
ਹਾਂਜੀ, ਪਹਿਲੀ ਵਾਰ ਪਾ ਕੇ ਬਹੁਤ ਐਕਸਾਈਟਿਡ ਆ, ਬਹੁਤ ਗੁੱਡ ਫੀਲ ਹੋ ਰਿਹਾ ਵਾ।
ਕਿਸ ਤਰ੍ਹਾਂ ਦਾ ਲੱਗ ਰਿਹਾ? ਤੇ ਕਿਸ ਤਰ੍ਹਾਂ ਦੇ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਪਾਰਟੀ ਆਵੇ, ਕਿਸ ਤਰ੍ਹਾਂ ਦਾ ਲੀਡਰ ਹੋਣਾ ਚਾਹੀਦਾ ਵਾ?
ਉਹ ਲੀਡਰ ਹੋਣਾ ਚਾਹੀਦਾ ਪੰਜਾਬ 'ਚ ਜੋ ਨਸ਼ਾ ਮੁਕਤ ਕਰੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵੇ ਅਤੇ ਯੂਥ ਬਾਰੇ ਸੋਚੇ, ਨੌਕਰੀਆਂ ਦੇ ਯੂਥ ਜਿਹੜੇ ਬੇਰੁਜ਼ਗਾਰ ਨੇ।
ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ?
ਫੀਲਿੰਗ ਬਹੁਤ ਗੁੱਡ ਆ ਰਹੀ ਹੈ ਜੀ।
ਸਰਟੀਫਿਕੇਟ ਮਿਲਿਆ ਜਾਂ ਆਪਦਾ?
ਹਾਂਜੀ।
ਆ ਦੇਖੋ ਜੀ, ਇਹ ਦਾਦੂ ਜੋਤ ਤੋਂ ਨੇ ਤੇ ਇਹਨਾਂ ਨੂੰ ਇਹ ਪਹਿਲੀ ਵਾਰ ਇਹਨਾਂ ਵੋਟ ਪਾਈ ਹੈ, ਨੌਜਵਾਨ ਨੇ, ਤੇ ਇਹਨਾਂ ਕਹਿੰਦੇ ਨੇ ਕਾਫੀ ਅ, ਵਧੀਆ ਫੀਲਿੰਗ ਆ ਰਹੀ ਹੈ ਤੇ ਆ ਇਹਨਾਂ ਨੂੰ ਸਰਟੀਫਿਕੇਟ ਵੀ ਮਿਲਿਆ ਹੈ ਇਹ ਪਹਿਲੀ ਵਾਰ ਵੋਟ ਪਾਉਣ ਦਾ। ਤੇ ਤੁਹਾਨੂੰ ਦਿਖਾਉਂਦੇ ਆ, ਅੰਜਨਦੀਪ ਸਿੰਘ ਨਾਂ ਇਹਨਾਂ ਦਾ, ਪਿੰਡ ਦਾਦੂ ਜੋਤ, ਜਿਨ੍ਹਾਂ ਦੇ ਪਹਿਲੀ ਵਾਰ ਵੋਟ ਪਾਉਣ ਤੇ ਇਹਨਾਂ ਨੂੰ ਬੂਥ ਵੱਲੋਂ ਜਿਹੜਾ ਵਾ ਉਹ ਸਰਟੀਫਿਕੇਟ ਦਿੱਤਾ ਗਿਆ।
ਬਹੁਤ ਵਧੀਆ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ। ਵੇਖੋ, ਸਾਰੇ ਖਲੋਤੇ ਨੇ, ਉਤਸ਼ਾਹ ਦੇ ਨਾਲ ਪੈ ਰਹੀਆਂ ਵੋਟਾਂ। ਬੀਬੀਆਂ ਭੈਣਾਂ ਸਾਰੇ ਬਹੁਤ ਵਧੀਆ ਅਮਨ ਸ਼ਾਂਤੀ ਦੇ ਨਾਲ ਵੋਟਾਂ ਪਾ ਕੇ ਜਾ ਰਹੀਆਂ ਨੇ। ਵਧੀਆ ਬੂਥ ਹੈ।